ਲੋ ਜੀ, ਅੱਜ ਜੋ ਆਪਾਂ ਨਾਸ਼ਤਾ ਬਣਾ ਰਹੇ ਹਾਂ ਉਹ ਬ੍ਰੈਡ ਦਾ ਤੇ ਆਲੂ ਦਾ ਬੜਾ ਟੇਸਟੀ ਜਿਹਾ ਨਾਸ਼ਤਾ, ਜਿਹੜਾ ਪਸੰਦ ਵੀ ਸਾਰਿਆਂ ਨੂੰ ਆਉਂਦਾ ਤੇ ਬਣਾਉਣ 'ਚ ਵੀ ਆਸਾਨ ਹੁੰਦਾ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਬਣਾਵਾਂਗੇ ਆਲੂ ਦਾ ਤੇ ਬ੍ਰੈਡ ਦਾ ਟੇਸਟੀ ਜਿਹਾ ਨਾਸ਼ਤਾ, ਜਿਹਦੇ ਵਾਸਤੇ ਮੈਂ ਚਾਰ ਉਬਲੇ ਹੋਏ ਆਲੂ ਲੈ ਲਏ, ਉਹਨਾਂ ਨੂੰ ਕੱਦੂਕਸ ਕਰ ਲਿਆ। ਇਹਦੇ ਵਿੱਚ ਆਪਣੀਆਂ ਮਨਪਸੰਦ ਦੀਆਂ ਸਬਜ਼ੀਆਂ ਪਾ ਲਾਂਗੇ। ਮੈਂ ਪਾ ਲਏ ਪਿਆਜ਼, ਮੈਂ ਹਰੀਆਂ ਮਿਰਚਾਂ ਨਹੀਂ ਪਾ ਰਹੀ ਕਿਉਂਕਿ ਬੱਚੇ ਆਏ ਹੋਏ ਸੀਗੇ, ਤੇ ਤੁਸੀਂ ਪਾਉਣੀਆਂ ਤਾਂ ਪਾ ਸਕਦੇ ਹੋ। ਇੱਕ ਛੋਟੀ ਜੀ ਗਾਜਰ ਕਟਿੰਗ ਕਰਕੇ, ਬਰੀਕ ਕਟਿੰਗ ਕਰਕੇ ਪਾ ਲਈ ਹੈ। ਧਨੀਆ, ਹਰਾ ਧਨੀਆ ਪਾ ਲਿਆ। ਉੱਤੇ ਪਾ ਦਾਂਗੇ ਆਪਾਂ ਨਮਕ, ਕਾਲੀ ਮਿਰਚ, ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਭਰ ਕੇ ਪਾ ਦਾਂਗੇ ਆਮਚੂਰ ਦਾ, ਤੇ ਨਾਲ ਪਾਤਾ ਆਪਾਂ ਚਾਟ ਮਸਾਲੇ ਦਾ ਵੀ ਅੱਧਾ ਕੁ ਚਮਚ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਸਾਰਿਆਂ ਨੂੰ ਆਪਾਂ ਮਿਕਸ ਕਰ ਲਿਆ। ਇਹਨੂੰ ਹੁਣ ਕਰ ਦਾਂਗੇ ਇੱਕ ਸਾਈਡ ਤੇ। ਆਪਾਂ ਇੱਕ ਕਟੋਰੀ ਵੇਸਣ ਲੈ ਲਿਆ, ਉਹਦੇ ਵਿੱਚ ਛਾਣ ਲਿਆ ਸੀ, ਉਹਦੇ ਵਿੱਚ ਨਮਕ, ਕਾਲੀ ਮਿਰਚ ਤੇ ਬਿਲਕੁਲ ਥੋੜੀ ਜੀ ਲਾਲ ਮਿਰਚ ਤੇ ਹਲਦੀ ਪਾ ਦਾਂਗੇ। ਤਾਂ ਇਹ ਆਪਾਂ ਅਜਵਾਇਨ ਲੈ ਲਈ ਹੈ। ਅਜਵਾਇਨ ਨੂੰ ਹੱਥਾਂ ਨਾਲ ਮਸਲ ਕੇ ਤੇ ਆਪਾਂ ਪਾ ਦੇਵਾਂਗੇ, ਕਿਉਂਕਿ ਹੱਥਾਂ ਨਾਲ ਮਸਲ ਕੇ ਪਾਈ ਹੋਈ ਅਜਵਾਇਨ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਪਹਿਲਾਂ ਆਪਾਂ ਸੁੱਕੇ ਮਸਾਲੇ ਮਿਕਸ ਕਰ ਲਾਂਗੇ, ਫਿਰ ਪਾਣੀ ਨਾਲ ਨਾ ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ ਤੇ ਇਹਦਾ ਆਪਾਂ ਘੋਲ ਬਣਾ ਲਾਂਗੇ। ਇੱਕ ਵਾਰੀ ਥਿੱਕ ਜਿਹਾ ਬਣ ਗਿਆ, ਗੁਠਲੀਆਂ ਸਾਰੀਆਂ ਮਰ ਗਈਆਂ। ਜੇ ਆਪਾਂ ਪਹਿਲੀਆਂ 'ਚ ਪਾਣੀ ਜ਼ਿਆਦਾ ਪਾ ਦਾਂਗੇ ਤਾਂ ਗੁਠਲੀਆਂ ਨਹੀਂ ਮਰਦੀਆਂ। ਇਸ ਤਰ੍ਹਾਂ ਦਾ ਘੋਲ ਬਣਾ ਲਾਂਗੇ ਜਿਹੜਾ ਪੋਰਿੰਗ ਕੰਸਿਸਟੈਂਸੀ ਦਾ ਹੋਵੇ, ਵੀ ਵਿੱਚ ਜਾਂਦਿਆਂ ਹੀ ਮਰਜ ਹੋਣ ਵਾਲਾ ਹੋਵੇ। ਕੋਲੋਂ ਆਪਾਂ ਕੜਾਈ ਦੇ ਵਿੱਚ ਪਾ ਕੇ ਤੇਲ ਵੀ ਰੱਖ ਲਿਆ। ਤਾਂ ਹੁਣ ਜਿਹੜਾ ਮਿਕਸਚਰ ਬਣਾਇਆ ਸੀ ਉਹ ਨਾ ਬ੍ਰੈਡਾਂ ਦੇ ਆਪਾਂ ਉੱਪਰ ਲਾ ਦੇਵਾਂਗੇ। ਬ੍ਰੈਡ ਦੇ ਉੱਪਰ ਲਾ ਕੇ ਉੱਪਰ ਆਪਾਂ ਪਨੀਰ ਦੀ ਕਟਿੰਗ ਕੀਤੀ ਹੋਈ ਸੀ ਪਤਲੀ ਪਤਲੀ, ਆਪਾਂ ਉਹ ਰੱਖ ਦੇਵਾਂਗੇ। ਹੁਣ ਸਾਰੇ ਬ੍ਰੈਡ ਦੇ ਉੱਪਰ ਆਪਾਂ ਮਿਕਸਚਰ ਦੇ ਉੱਤੇ ਆਪਾਂ ਇਸ ਤਰ੍ਹਾਂ ਪਨੀਰ ਵੀ ਲਾ ਦੇਵਾਂਗੇ। ਤਾਂ ਪਨੀਰ ਲਾਉਣ ਤੋਂ ਬਾਅਦ ਜਿਹੜਾ ਦੂਸਰਾ ਬ੍ਰੈਡ ਸਲਾਈਸ ਹੈ ਉਹ ਉੱਪਰ ਦੇ ਕੇ ਇਹਨੂੰ ਕਵਰ ਕਰਕੇ, ਤਾਂ ਹੁਣ ਇਹਦੇ ਵਿੱਚ ਆਪਾਂ ਨਾ ਲਾ ਦੇਵਾਂਗੇ ਟੁੱਥਪਿਕ, ਛੋਟੀਆਂ ਛੋਟੀਆਂ ਛੋਟੀ ਟੁੱਥਪਿਕ ਲਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਤਿੰਨ ਹਿੱਸਿਆਂ ਦੇ ਵਿੱਚ ਤਿੰਨ ਲਾਈਨਾਂ ਬਣਾ ਲਵਾਂਗੇ। ਲਓ ਜੀ, ਟੁੱਥਪਿਕ ਲਾ ਕੇ ਤਾਂ ਹੁਣ ਇਹਨੂੰ ਆਪਾਂ ਬ੍ਰੈਡ ਕੱਟਣ ਵਾਲੀ ਕਟਿੰਗ ਵਾਲੀ ਛੁਰੀ ਨਾਲ ਆਪਾਂ ਇਸ ਤਰ੍ਹਾਂ ਬ੍ਰੈਡ ਕਟਰ ਨਾਲ ਕੱਟ ਲਵਾਂਗੇ। ਪਹਿਲਾਂ ਤਾਂ ਆਪਾਂ ਲੰਬਾਈ ਲੋਟ ਹੀ ਆਪਾਂ ਤਿੰਨ ਹਿੱਸੇ ਕਰ ਲਵਾਂਗੇ। ਹੁਣ ਇਹਨਾਂ ਨੂੰ ਆਪਾਂ ਇਸ ਤੋਂ ਵੀ ਤਿੰਨਾਂ ਦੇ ਵੀ ਆਪਾਂ ਨੌ ਹਿੱਸੇ ਬਣਾ ਲਵਾਂਗੇ, ਜਿਹੜੇ ਕਿ ਬਣਦੇ ਵੀ ਬਹੁਤ ਜਲਦੀ ਹੈ, ਬਣਦੇ ਵੀ ਟੇਸਟੀ ਹੈ, ਬੜੇ ਵਧੀਆ ਲੱਗਦੇ ਹੈ। ਤਾਂ ਹੁਣ ਜਿਹੜਾ ਆਪਾਂ ਘੋਲ ਤਿਆਰ ਕਰਕੇ ਰੱਖਿਆ ਹੋਇਆ ਸੀਗਾ ਬੇਸਣ ਵਾਲਾ, ਤਾਂ ਉਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਡਿਪ ਕਰ ਕਰਕੇ ਇੰਨਾ ਪ੍ਰੋਸੀਜਰ ਕਰਦੇ ਆਪਣਾ ਤੇਲ ਵੀ ਪੂਰਾ ਗਰਮ ਹੋ ਚੱਲਿਆ।
ਤੇ ਫਟਾਫਟ ਨਾ ਆਪਾਂ ਇਸ ਤਰ੍ਹਾਂ ਬੇਸਨ ਦੇ ਵਿੱਚੋਂ ਕੱਢਦੇ ਜਾਵਾਂਗੇ। ਜ਼ਿਆਦਾ ਦੇਰ ਤੱਕ ਨਹੀਂ ਇਹਨਾਂ ਨੂੰ ਬੇਸਨ ਦੇ ਵਿੱਚ ਰੱਖਾਂਗੇ, ਨਹੀਂ ਤਾਂ ਵਿੱਚੋਂ ਫਿਰ ਬਹੁਤ ਜਲਦੀ ਵਿੱਚ ਇਹ ਢਲਕ ਜਾਂਦੇ ਆ। ਤਾਂ ਫਟਾਫਟ ਆਪਾਂ ਨਾ ਤੇਜ਼ੀ ਨਾਲ ਹੀ ਇਹਨੂੰ ਆਪਾਂ ਘਿਓ ਦੇ ਵਿੱਚ ਛੱਡਦੇ ਤੇ ਸੌਰੀ ਤੇਲ ਦੇ ਵਿੱਚ ਇਸ ਤਰ੍ਹਾਂ ਛੱਡਦੇ ਜਾਵਾਂਗੇ। ਤਾਂ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਤੇਲ ਆਪਣਾ ਪੂਰਾ ਗਰਮ ਹੋਣਾ ਚਾਹੀਦਾ। ਅਲਟ ਪਲਟ ਕਰਦਿਆਂ ਹੋਇਆਂ, ਇਸ ਤਰ੍ਹਾਂ ਅਲਟ ਪਲਟ ਕਰਦਿਆਂ ਹੋਇਆਂ ਇਹਨਾਂ ਨੂੰ ਆਪਾਂ ਪਕਾ ਲਾਂਗੇ। ਤਾਂ ਇਹ ਲਓ ਜੀ, ਆਪਣਾ ਇੱਕ ਪੂਰ ਬਣ ਗਿਆ, ਤਾਂ ਇਹਨੂੰ ਆਪਾਂ ਕੱਢ ਲਵਾਂਗੇ। ਬੜੇ ਵਧੀਆ, ਬੜੇ ਟੇਸਟੀ ਇਹ ਬ੍ਰੈਡ ਪਕੌੜਾ ਬਣਦਾ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਜਿਹੜੇ ਰਹਿੰਦੇ ਆ ਬਾਕੀ ਦੇ ਬ੍ਰੈਡ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਪਾਉਂਦੇ ਹੋਏ ਤਾਂ ਸਾਰੇ ਆਪਾਂ ਫਰਾਈ ਕਰਕੇ ਤੇ ਕੱਢ ਲਵਾਂਗੇ।
ਲਓ ਜੀ ਵੀਵਰਸ, ਵਧੀਆ ਟੇਸਟੀ ਜਿਹਾ ਸਟਫਡ ਬ੍ਰੈਡ ਪਕੌੜਾ ਬਣ ਕੇ ਆਪਣੇ ਕੋਲੇ ਰੈਡੀ ਹੈ, ਜਿਹੜਾ ਕਿ ਬਣਾਉਣ 'ਚ ਬਹੁਤ ਆਸਾਨ ਹੈ ਤੇ ਬਣਦਾ ਬਹੁਤ ਟੇਸਟੀ ਹੈ। ਜਿਹੜੇ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ, ਔਰ ਜੋ ਵੀਵਰਸ ਮੇਰੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਆ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਘੰਟੀ ਨੂੰ ਆਲ ਤੇ ਪ੍ਰੈਸ ਕਰ ਦੇਣਾ, ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.